ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਬਾਰੇ, ਜਦੋਂ ਕਿ ਉਹ ਸਫ਼ਰ ਕਰਨ ਲਈ ਸਾਈਕਲ ਦੀ ਵਰਤੋਂ ਕਰਿਆ ਕਰਦੇ ਸੀ ਖੜਕੂਵਾਦ ਵੇਲੇ। ਸੋ ਉਸ ਦਾ ਇੱਕ ਕਿੱਸਾ ਤੁਹਾਨੂੰ ਦੱਸਾਂਗੇ ਜੋ ਕਿ ਬਹੁਤ ਹੀ ਦਿਲਚਸਪ ਹੈ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਰੂਪੋਸ਼ ਦੌਰ ਵਿੱਚ ਸਰੀਰ ਅਤੇ ਮਨ ਦੀ ਰੱਖਿਆ ਪ੍ਰਤੀ ਜ਼ਿਆਦਾ ਚੇਤਨ ਰਹਿਣਾ ਤੇ ਛੋਟੀ-ਛੋਟੀ ਗੱਲ ਵੱਲ ਧਿਆਨ ਦੇਣ ਦੀ ਲੋੜ ਅਤੇ ਸ਼ੱਕ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸੰਨ ਉੱਨੀ ਸੌ ਨੱਬੇ ਤੋਂ ਬਾਅਦ ਜਦੋਂ ਕੈਟ ਵਰਤਾਰਾ ਬਹੁਤ ਵੱਧ ਗਿਆ ਸੀ ਤਾਂ ਅਸੀਂ ਦਿਨ ਨੂੰ ਬਾਹਰ ਨਹੀਂ ਸੀ ਨਿਕਲਦੇ। ਜੇ ਕਿਸੇ ਨੂੰ ਮਿਲਣਾ ਜਾਂ ਜਗ੍ਹਾ ਬਦਲਣੀ ਹੋਵੇ ਤਾਂ ਸ਼ਾਮ ਤੇ ਰਾਤ ਦੇ ਵਿਚਕਾਰਲੇ ਦੋ ਘੰਟਿਆਂ ਵਿੱਚ ਸਾਰੀ ਕਾਰਵਾਈ ਕਰਨੀ ਪੈਂਦੀ ਸੀ। ਮੈਂ ਚੰਡੀਗੜ੍ਹ ਵਿੱਚ ਕਿਸੇ ਕੰਮ ਲਈ ਆਇਆ ਹੋਇਆ ਸੀ। ਉਹ ਕੰਮ ਕਰਨ ਤੋਂ ਬਾਅਦ ਮੈਂ ਸਾਈਕਲ ਲੈ ਕੇ ਸੈਂਤੀ ਸੈਕਟਰ ਦੀ ਛੋਟੀ ਮੰਡੀ ਵਿੱਚ ਜਸਪਾਲ ਸਿੰਘ ਮਿੰਟੇ, ਜੋ ਬਾਅਦ ਵਿੱਚ ਰੂਪੋਸ਼ ਹੋ ਗਿਆ ਸੀ, ਉਹਨੂੰ ਮਿਲਣ ਗਿਆ। ਉਹਨੂੰ ਮਿਲਣ ਤੋਂ ਬਾਅਦ ਮੈਂ ਸੈਂਤੀ ਸੈਕਟਰ ਵਿੱਚ ਹੀ ਇੱਕ ਹੋਰ ਠਾਰ ਤੇ ਜਾਣਾ ਸੀ ਤੇ ਉਧਰ ਨੂੰ ਚੱਲ ਪਿਆ। ਸ਼ਹਿਰਾਂ ਵਿੱਚ ਮੈਂ ਸਦਾ ਸਾਈਕਲ ਹੀ ਵਰਤਦਾ ਸੀ, ਕਦੇ ਵੀ ਸਕੂਟਰ, ਮੋਟਰਸਾਈਕਲ ਜਾਂ ਕਾਰ ਦੀ ਇਕੱਲਿਆਂ ਸਵਾਰੀ ਨਹੀਂ ਕੀਤੀ ਮੈਂ। ਇਹ ਜ਼ਿਆਦਾ ਸੁਰੱਖਿਅਤ ਤਰੀਕਾ ਹੁੰਦਾ ਸੀ। ਜਦੋਂ ਮੈਂ ਉਹ ਠਾਰ ਵੱਲ ਨੂੰ ਜਾ ਰਿਹਾ ਸੀ ਤਾਂ ਮੇਰੇ ਕੋਲ ਦੀ ਇੱਕ ਚਿੱਟੀ ਵੈਨ ਹੌਲੀ-ਹੌਲੀ ਲੰਘੀ। ਨੇੜੇ ਹੋਣ ਤੇ ਮੈਨੂੰ ਬੜੀ ਪਰੇਸ਼ਾਨੀ ਜਿਹੀ ਹੋਈ ਤੇ ਇੱਕ ਡਰ ਜਿਹਾ ਲੱਗਿਆ, ਪਰ ਉਹ ਵੈਨ ਸਿੱਧੀ ਅੱਗੇ ਲੰਘ ਗਈ। ਮੈਂ ਜਿੱਧਰ ਨੂੰ ਜਾਣਾ ਸੀ ਉਸ ਤੋਂ ਉਲਟ ਪਾਸੇ ਨੂੰ ਸਾਈਕਲ ਮੋੜ ਲਿਆ ਤੇ ਉਵੇਂ ਹੀ ਸਾਵਧਾਨੀ ਵਜੋਂ ਗਲੀਆਂ ਵਿੱਚ ਕਈ ਘੁੰਮਣ ਘੇਰੀਆਂ ਜਿਹੀਆਂ ਪਾ ਕੇ ਆਪਣੀ ਠਾਰ ਤੇ ਚਲਿਆ ਗਿਆ। ਘਰ ਜਾ ਕੇ ਵੀ ਮੇਰੇ ਮਨ ਨੂੰ ਚੈਨ ਨਾ ਆਇਆ ਤੇ ਫੇਰ ਮੈਂ ਆਪਣੇ ਸਾਈਕਲ ਘਰ ਦੇ ਬਾਹਰ ਵਿਹੜੇ ਵਿੱਚੋਂ ਚੁੱਕ ਕੇ ਪਿਛਲੇ ਪਾਸੇ ਲਾ ਦਿੱਤਾ। ਕੁਝ ਸਮੇਂ ਬਾਅਦ ਉੱਥੋਂ ਮਿਲਣ ਵਾਲਾ ਇੱਕ ਸਾਥੀ ਆ ਗਿਆ। ਅਸੀਂ ਉੱਥੇ ਪ੍ਰਸ਼ਾਦਾ ਪਾਣੀ ਛਕਿਆ ਤੇ ਸੌਣ ਦੀ ਤਿਆਰੀ ਕਰਨ ਲੱਗ ਪਏ। ਮੈਨੂੰ ਫੇਰ ਅਚੱਬੀ ਜਿਹੀ ਲੱਗ ਗਈ ਤੇ ਮੈਂ ਨਾਲ ਵਾਲੇ ਸਿੰਘ ਨੂੰ ਕਿਹਾ ਵੀ ਆਪਾਂ ਕਿਤੇ ਹੋਰ ਚੱਲੀਏ। ਸਿਆਲਾਂ ਦੇ ਦਿਨ ਸੀ ਤੇ ਰਾਤ ਦਸ ਕੁ ਵਜੇ ਦਾ ਸਮਾਂ ਸੀ। ਉਸ ਵਕਤ ਦਸ ਵਜੇ ਤੱਕ ਚੰਡੀਗੜ੍ਹ ਵਿੱਚ ਬਿਲਕੁਲ ਹੀ ਸੁੰਨਸਾਨ ਹੋ ਜਾਂਦਾ ਸੀ। ਉਹਨੇ ਸਲਾਹ ਵਜੋਂ ਕਿਹਾ ਕਿ ਹੁਣ ਬਹੁਤ ਕੁਵੇਲਾ ਹੋ ਗਿਆ, ਇਹ ਤਾਂ ਬਹੁਤ ਖਤਰੇ ਵਾਲਾ ਕੰਮ ਹੈ। ਫੇਰ ਅਸੀਂ ਪੈਦਲ ਸੈਰ ਕਰਨ ਦੇ ਬਹਾਨੇ ਨਿਕਲ ਗਏ ਅਤੇ ਸੈਕਟਰ ਚੌਂਤੀ ਦੇ ਗੁਰੂ ਘਰ ਵਿੱਚ ਗ੍ਰੰਥੀ ਸਿੰਘ ਕੋਲ ਗਏ, ਜੋ ਉਹਦਾ ਜਾਣਕਾਰ ਸੀ। ਉਹਦੇ ਕਮਰੇ ਵਿੱਚ ਪਹਿਲਾਂ ਹੀ ਇੱਕ ਨੌਜਵਾਨ ਸੁੱਤਾ ਪਿਆ ਸੀ ਤੇ ਮੈਂ ਉੱਥੇ ਰਾਤ ਕੱਟੀ। ਗ੍ਰੰਥੀ ਸਿੰਘ ਨੂੰ ਮੇਰੇ ਬਾਰੇ ਕੁਝ ਪਤਾ ਨਹੀਂ ਸੀਗਾ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਉਸ ਰਾਤ ਸਾਰੇ ਸੈਂਤੀ ਸੈਕਟਰ ਵਿੱਚ ਸਾਰੀ ਰਾਤ ਦੇ ਅਗਲੇ ਦਿਨ ਤੱਕ ਬਹੁਤ ਸਖਤ ਤਲਾਸ਼ੀ ਚੱਲੀ। ਉਦੋਂ ਇਹ ਨਹੀਂ ਸੀ ਪਤਾ ਕਿ ਇਹ ਤਲਾਸ਼ੀ ਮੇਰੇ ਕਰਕੇ ਹੋਈ ਹੈ। ਜਦੋਂ ਮੈਂ ਫੜਿਆ ਗਿਆ ਤਾਂ ਡੀਆਈਜੀ ਪੱਧਰ ਦਾ ਇੱਕ ਅਫਸਰ ਵੀ ਪੁੱਛਗਿੱਛ ਲਈ ਆਇਆ, ਜੋ ਆਈਬੀ ਨਾਲ ਵੀ ਸੰਬੰਧਿਤ ਸੀ, ਜਿਸ ਨੇ ਸਾਡੇ ਸੰਘਰਸ਼ ਖਿਲਾਫ ਬਹੁਤ ਕੰਮ ਕੀਤਾ ਸੀ। ਉਹ ਅਫਸਰ ਨੇ ਮੈਨੂੰ ਪੁੱਛਿਆ ਕਿ ਤੈਨੂੰ ਯਾਦ ਹੈ ਕਿ ਇੱਕ ਸਿਆਲਾਂ ਦੀ ਰਾਤ ਨੂੰ ਸੈਂਤੀ ਸੈਕਟਰ ਵਿੱਚ ਤੂੰ ਸਾਈਕਲ ਤੇ ਜਾਂਦਾ ਜਾਂਦਾ ਹੀ ਗਾਇਬ ਹੋ ਗਿਆ। ਉਸ ਵਕਤ ਤੈਨੂੰ ਸਾਡੀ ਖਾਸ ਗਸ਼ਤੀ ਟੋਲੀ ਨੇ ਦੇਖ ਲਿਆ ਸੀ, ਪਰ ਉਹ ਇੰਨੇ ਘਬਰਾ ਗਏ ਸਨ ਕਿ ਤੈਨੂੰ ਇੱਕਦਮ ਹੱਥ ਨਹੀਂ ਪਾ ਸਕੇ।
ਉਹਨਾਂ ਸੋਚਿਆ ਵੀ ਤੇਰਾ ਪਿੱਛਾ ਕਰਕੇ ਠਾਹਰ ਦਾ ਪਤਾ ਕਰਾਂਗੇ ਤੇ ਫਿਰ ਰਾਤ ਨੂੰ ਮਾਰਾਂਗੇ। ਸਾਨੂੰ ਇਹ ਪਤਾ ਨਹੀਂ ਲੱਗਿਆ ਕਿ ਕੁਝ ਪਲਾਂ ਵਿੱਚ ਹੀ ਜਦੋਂ ਵੈਨ ਤੇਰੇ ਕੋਲ ਦੀ ਗਈ ਤੂੰ ਕਿੱਥੇ ਚਲਿਆ ਗਿਆ। ਐਨੇ ਸਾਲਾਂ ਬਾਅਦ ਵੀ ਉਹ ਅਫਸਰ ਇਹ ਗੱਲ ਦਾ ਉੱਤਰ ਲੱਭਣ ਲਈ ਬੇਚੈਨ ਸੀ। ਉਸ ਨੇ ਦੱਸਿਆ ਕਿ ਅਸੀਂ ਸਾਰੇ ਸੈਂਤੀ ਸੈਕਟਰ ਦੇ ਮਕਾਨਾਂ ਨੂੰ ਦੇਖਿਆ ਤੇ ਜਿਹੜੇ ਸਾਈਕਲ ਤੇ ਤੂੰ ਲੈ ਕੇ ਗਿਆ ਸੀ ਉਹ ਵੀ ਲੱਭਿਆ, ਪਰ ਤੂੰ ਕਿਤੇ ਨਹੀਂ ਲੱਭਿਆ। ਇਹ ਗੱਲ ਪੱਕੀ ਸੀ ਕਿ ਤੂੰ ਉਹ ਇਲਾਕੇ ਵਿੱਚ ਹੀ ਕਿਤੇ ਗਾਇਬ ਹੋ ਗਿਆ। ਫਿਰ ਅਸੀਂ ਉਹਨੇ ਇਲਾਕੇ ਦੀ ਤਲਾਸ਼ੀ ਕਰਕੇ ਸੋਚ ਕੇ ਮੁੜ ਆਏ ਕਿ ਦੁਬਾਰਾ ਪੂਰੀ ਗਾਰਦ ਨਾਲ ਘੇਰਾ ਪਾ ਕੇ ਪੂਰੀ ਤਸੱਲੀ ਨਾਲ ਤਲਾਸ਼ੀ ਕਰਾਂਗੇ। ਅਸੀਂ ਸਾਰੇ ਸੈਕਟਰ ਦੀ ਬਹੁਤ ਬਰੀਕੀ ਨਾਲ ਤਲਾਸ਼ੀ ਕੀਤੀ, ਪਰ ਤੂੰ ਨਹੀਂ ਲੱਭਿਆ। ਹੁਣ ਮੈਨੂੰ ਉਹ ਸਾਰਾ ਵਾਕਿਆ ਯਾਦ ਆਇਆ ਜਦੋਂ ਵੈਨ ਕੋਲ ਦੀ ਲੰਘੀ ਤੇ ਮੈਨੂੰ ਘਬਰਾਹਟ ਹੋਈ, ਫਿਰ ਘੁੰਮਣ ਘੇਰੀਆਂ ਤੇ ਫਿਰ ਸਾਈਕਲ ਚੁੱਕ ਕੇ ਅੰਦਰ ਕਰਨਾ ਤੇ ਫਿਰ ਸੈਕਟਰ ਬਦਲਣਾ ਯਾਦ ਆਇਆ। ਫਿਰ ਮੈਂ ਸੋਚਿਆ ਕਿ ਕਿਵੇਂ ਪ੍ਰਮਾਤਮਾ ਨੇ ਬਚਾਇਆ, ਕਿਹੋ ਜਿਹਾ ਸਬੱਬ ਬਣਾਇਆ, ਮੈਨੂੰ ਕੋਈ ਪੱਕਾ ਅੰਦਾਜ਼ਾ ਨਹੀਂ ਸੀਗਾ। ਮੈਂ ਆਪਣੀ ਅੰਦਰੂਨੀ ਸੁਰਤ ਕਰਕੇ ਹੀ ਉਹ ਸਾਰੇ ਕਦਮ ਚੁੱਕੇ ਤੇ ਬਾਅਦ ਵਿੱਚ ਮੈਨੂੰ ਉਹ ਗੱਲ ਭੁੱਲ ਵੀ ਗਈ। ਐਨੇ ਚਿਰ ਬਾਅਦ ਉਹ ਸਾਰੀ ਘਟਨਾ ਦੀ ਪੁਸ਼ਟੀ ਹੋ ਗਈ ਕਿ ਉਸ ਰਾਤ ਜੋ ਮੈਂ ਸੁੱਤੇ ਸਿੱਧ ਕੀਤਾ ਉਹ ਸਭ ਕੁਝ ਐਨ ਠੀਕ ਸੀ। ਉਹ ਵੈਨ ਵਾਲੀ ਪੁਲਿਸ ਟੋਲੀ ਮੈਨੂੰ ਉਦੋਂ ਹੀ ਮਾਰ ਸਕਦੀ ਸੀ। ਉਸ ਦਿਨ ਮੇਰੇ ਕੋਲ ਕੋਈ ਹਥਿਆਰ ਵੀ ਨਹੀਂ ਸੀਗਾ। ਜੇ ਸਾਈਕਲ ਘਰ ਦੇ ਬਾਹਰ ਖੜ੍ਹਾ ਹੁੰਦਾ ਤਾਂ ਉਸੇ ਵਕਤ ਠਾਹਰ ਤੇ ਛਾਪਾ ਵੱਜ ਜਾਣਾ ਸੀ। ਰਾਤ ਦਸ ਕੁ ਵਜੇ ਤੱਕ ਪੁਲਿਸ ਦਸਤਿਆਂ ਨੇ ਗੁਪਤ ਤਰੀਕੇ ਨਾਲ ਸਾਰੀ ਭਾਲ ਕੀਤੀ ਤੇ ਫਿਰ ਉਹ ਪੂਰੇ ਇਲਾਕੇ ਦੀ ਤਲਾਸ਼ੀ ਲੈਣ ਦੀ ਯੋਜਨਾ ਕਰਕੇ ਚਲੇ ਗਏ। ਅਸੀਂ ਦਸ ਤੋਂ ਬਾਅਦ ਹੀ ਪੈਦਲ ਉੱਥੋਂ ਨਿਕਲੇ। ਜੇਕਰ ਪਹਿਲਾਂ ਨਿਕਲਦੇ ਤਾਂ ਵੀ ਉਹਨਾਂ ਸਾਨੂੰ ਪਛਾਣ ਲੈਣਾ ਸੀ, ਜੇ ਰਾਤ ਉੱਥੇ ਰਹਿੰਦੇ ਤਾਂ ਵੀ ਪੱਕਾ ਹੀ ਫੜੇ ਜਾਣਾ ਸੀ ਅਸੀਂ। ਸਾਰਾ ਕੁਝ ਇਸ ਤਰ੍ਹਾਂ ਮੌਕੇ ਸਿਰ ਹੋਇਆ ਕਿ ਪਤਾ ਹੋਣ ਤੇ ਸੋਚ ਕੇ ਵੀ ਅਜਿਹੇ ਕਦਮ ਨਹੀਂ ਚੁੱਕੇ ਜਾਣੇ ਸਨ। ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਸ ਰਾਤ ਗ੍ਰੰਥੀ ਸਿੰਘ ਕੋਲ ਜੋ ਨੌਜਵਾਨ ਪਿਆ ਸੀ ਉਹ ਪਵਿੱਤਰ ਸਿੰਘ ਟੂਟੋ ਮਾਜਰਾ ਸੀ ਤੇ ਇਹ ਉਸ ਦੀ ਪੱਕੀ ਠਾਹਰ ਸੀ। ਉਸ ਵਕਤ ਨਾ ਉਸ ਨੂੰ ਮੇਰਾ ਪਤਾ ਸੀ ਤੇ ਨਾ ਮੈਨੂੰ ਉਸ ਦੀ ਪਛਾਣ ਸੀ। ਅਸੀਂ ਕਈ ਘੰਟੇ ਅਣਜਾਣ ਬੰਦਿਆਂ ਵਾਂਗ ਹੀ ਇੱਕ ਕਮਰੇ ਵਿੱਚ ਰਹੇ। ਇਹ ਸੰਘਰਸ਼ ਵਿੱਚ ਆਮ ਵਾਪਰਦਾ ਹੈ ਜਦੋਂ ਬੰਦੇ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ, ਜੋ ਇੱਕੋ ਮੰਜ਼ਲ ਦੇ ਪਾਂਧੀ ਹੁੰਦੇ ਨੇ। ਇਸੇ ਤਰ੍ਹਾਂ ਸੰਨ ਉੱਨੀ ਸੌ ਛਿਆਸੀ ਸਤਾਸੀ ਵਿੱਚ amritsar ਵਿੱਚ ਹੀ ਸੰਘਰਸ਼ ਦੇ ਕਈ ਚੋਟੀ ਦੇ ਆਗੂ ਫੜੇ ਜਾਂ ਸ਼ਹੀਦ ਹੋ ਗਏ, ਜਿਵੇਂ ਕਿ ਸੁਲੱਖਣ ਸਿੰਘ, ਸਵਰਨਜੀਤ ਸਿੰਘ, ਮਾਸਟਰ ਸੁਖਵਿੰਦਰ ਸਿੰਘ, ਹੀਰਾ ਸਿੰਘ। ਇਹਨਾਂ ਸਾਰਿਆਂ ਦੀ ਸ਼ਹਾਦਤ ਪਿੱਛੇ ਖਾਸ ਕੈਟ ਧੜੇ ਦਾ ਹੀ ਹੱਥ ਸੀ। amritsar ਵਿੱਚ ਮੈਨੂੰ ਵੀ ਦੋ ਵਾਰ ਇਹਨਾਂ ਟੋਲਿਆਂ ਨੇ ਘੇਰ ਲਿਆ ਸੀ। ਇੱਕ ਵਾਰ ਤਾਂ ਇੱਦਾਂ ਲੱਗਿਆ ਕਿ ਸਮਝੋ ਕੰਮ ਖਤਮ ਹੀ ਹੈ। ਇੱਕ ਵਾਰ ਮੈਂ amritsar ਤੋਂ ਫਰੀਦਕੋਟ ਜਾ ਰਿਹਾ ਸੀ। ਤਰਨ ਤਾਰਨ ਦੀ ਮੁੱਖ ਸੜਕ ਤੇ ਸਾਰੀ ਆਵਾਜਾਈ ਨੂੰ ਪੂਰੀ ਤਰ੍ਹਾਂ ਰੋਕਿਆ ਹੋਇਆ ਸੀ। ਸੜਕ ਦੇ ਆਸੇ-ਪਾਸੇ ਦੂਰ-ਦੂਰ ਤੱਕ ਸੀ ਆਰ ਪੀ ਐਫ ਤੇ ਪੁਲਿਸ ਲੱਗੀ ਹੋਈ ਸੀ। ਨਾਕੇ ਤੋਂ ਥੋੜ੍ਹੀ ਦੂਰ ਕੁਝ ਪੁਲਿਸ ਅਫਸਰ ਕੁਰਸੀਆਂ ਤੇ ਬੈਠੇ ਸਨ। ਉਹਨਾਂ ਤੋਂ ਥੋੜ੍ਹਾ ਪਾਸੇ ਕਰਕੇ ਕਾਲੇ ਸ਼ੀਸ਼ਿਆਂ ਵਾਲੀ ਨੀਲੀ ਮੈਟਾਡੋਰ ਖੜ੍ਹੀ ਸੀ। ਉਸ ਵਿੱਚ ਕੁਝ ਮੁਖਬਰ ਬੈਠੇ ਹੋਣਗੇ ਤੇ ਸਾਰੇ ਲੋਕਾਂ ਨੂੰ ਆਪਣੇ ਸਾਧਨਾਂ ਤੋਂ ਉਤਰ ਕੇ ਉਸ ਮੈਟਾਡੋਰ ਦੇ ਅੱਗੋਂ ਦੀ ਲੰਘਾ ਰਹੇ ਸਨ। ਮੈਂ ਬੱਸ ਵਿੱਚ ਸੀ। ਸਾਰੀਆਂ ਸਵਾਰੀਆਂ ਨੂੰ ਉਤਾਰ ਲਿਆ ਤੇ ਖਾਲੀ ਬੱਸ ਨੂੰ ਡਰਾਈਵਰ ਨਾਕੇ ਤੋਂ ਅੱਗੇ ਲੈ ਗਿਆ। ਸਾਰੀਆਂ ਸਵਾਰੀਆਂ ਨੇ ਉਸ ਵੈਨ ਕੋਲੋਂ ਤੁਰ ਕੇ ਬੱਸ ਵਿੱਚ ਜਾ ਕੇ ਚੜ੍ਹਨਾ ਸੀ।
ਮੈਨੂੰ ਸਾਰੀ ਗੱਲ ਸਮਝ ਆ ਗਈ। ਮੈਂ ਬਿਲਕੁਲ ਆਰਾਮ ਨਾਲ ਤੁਰਦਾ ਰਿਹਾ ਤੇ ਕੋਈ ਉਚੇਚ ਨਹੀਂ ਦਿਖਾਈ। ਕੁਝ ਲੋਕਾਂ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ, ਉਹ ਆਪਸ ਵਿੱਚ ਸਵਾਲ ਜਵਾਬ ਕਰੀ ਜਾ ਰਹੇ ਸਨ। ਕਈ ਘਬਰਾ ਗਏ ਸਨ ਤੇ ਕੁਝ ਇਹੋ ਜਿਹੇ ਵੀ ਸਨ ਜੋ ਇਸ ਦੀ ਆਦੀ ਹੋ ਚੁੱਕੇ ਸਨ, ਕਿਉਂਕਿ ਉਸ ਵਕਤ ਇਹ ਆਮ ਜਿਹੀ ਗੱਲ ਸੀ। ਇੱਕ ਬਜ਼ੁਰਗ ਨੇ ਕਿਹਾ ਕਿ ਇਸ ਨੀਲੀ ਗੱਡੀ ਵਿੱਚ ਕਾਲੀਆਂ ਬਿੱਲੀਆਂ ਬੈਠੀਆਂ ਨੇ। ਇੱਕ ਮਾਤਾ ਨੂੰ ਗੱਲ ਸਮਝ ਨਹੀਂ ਲੱਗੀ ਕਿ ਇੱਥੇ ਇਹਨਾਂ ਨੂੰ ਕਿਉਂ ਬਿਠਾਇਆ। ਅਸੀਂ ਅੱਗੇ ਤੁਰਦੇ ਗਏ ਤੇ ਆਪਣੀ ਬੱਸ ਤੱਕ ਪਹੁੰਚ ਗਏ। ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਪਰ ਜਦ ਤੱਕ ਬੱਸ ਨਹੀਂ ਤੁਰੀ ਤਾਂ ਐਵੇਂ ਲੱਗਦਾ ਰਿਹਾ ਕਿ ਘੇਰਾ ਪਿਆ ਕਿ ਪਿਆ। ਦੋਸਤੋ, ਇਹ ਦੋ ਕਿੱਸੇ ਸਨ ਸਰਦਾਰ ਦਲਜੀਤ ਸਿੰਘ ਬਿੱਟੂ ਨਾਲ ਸੰਬੰਧਿਤ, ਜਦੋਂ ਕਿ ਉਹ ਖਾੜਕੂਵਾਦ ਵੇਲੇ ਜੂਝ ਰਹੇ ਸਨ, ਲੜ ਰਹੇ ਸਨ। ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।